ਹਫ਼ਤੇ ਵਿੱਚ 4 ਤੋਂ 5 ਦਿਨ ਸਵੇਰੇ 8 ਵਜੇ ਇਸ ਜਗ੍ਹਾ ਦੇ ਉੱਤੋਂ ਅੰਮ੍ਰਿਤਸਰ ਦੇ ਵਿੱਚੋਂ ਬੱਸ ਚੱਲੇਗੀ, ਜਿਹੜੇ ਸ਼ਰਧਾਲੂਆਂ ਨੂੰ ਹਜ਼ੂਰ ਸਾਹਿਬ ਪਹੁੰਚਾਏਗੀ। ਦਰਸ਼ਨਾਂ ਵਾਸਤੇ ਚੱਲੇ ਹੋ?
ਹਾਂਜੀ।
ਕਿਸ ਤਰ੍ਹਾਂ ਲੱਗਦਾ ਬੱਸ ਬਹੁਤ ਕੰਫਰਟੇਬਲ ਹੈ?
ਹਾਂਜੀ, ਬਹੁਤ ਵਧੀਆ।
ਲੇਟ ਕੇ ਅਰਾਮ ਦੇ ਨਾਲ ਜਾਣਾ ਨਾ?
ਹਾਂਜੀ।
ਬਹੁਤ ਵਧੀਆ, ਬਹੁਤ ਘੱਟ ਪੈਸਿਆਂ ਵਿੱਚ ਬਹੁਤ ਵਧੀਆ ਸਹੂਲਤਾਂ, ਸਾਰੀ ਵਧੀਆ ਸਭ ਕੁਛ।
ਵਧੀਆ ਸਹੂਲਤ ਹੋਣੀ ਚਾਹੀਦੀ ਹੈ ਤੇ
ਹਾਂਜੀ ਹਾਂਜੀ, ਬਹੁਤ ਵਧੀਆ। ਹਾਂਜੀ।
ਚਾਰਜਿੰਗ ਪੁਆਇੰਟ, ਕਿਸੇ ਚੀਜ਼ ਦੀ ਕੋਈ ਵੀ ਤੁਹਾਨੂੰ ਦਿੱਕਤ ਨਹੀਂ ਆਏਗੀ।
ਬਿਲਕੁਲ।
ਬੱਸ ਦਾ ਜਿਹੜੀ ਬੱਸ ਸਪੈਸ਼ਲ ਕਹਿ ਕੇ ਬਣਵਾਈਆਂ, ਤਿਆਰ ਕਰਵਾਈਆਂ ਨੇ, ਆਮ ਬੱਸਾਂ ਨਾਲ ਇਹਨਾਂ ਦਾ ਬਹੁਤ ਜ਼ਿਆਦਾ ਫਰਕ ਹੈ, ਤੁਸੀਂ ਦੇਖ ਵੀ ਸਕਦੇ ਹੋ ਜਾ ਕੇ।
ਦੇਖ ਸਕਦੇ ਚਾਰਜਿੰਗ ਪੁਆਇੰਟ ਤੱਕ ਲੱਗੇ ਹੋਏ ਨੇ। ਹਰ ਜਗ੍ਹਾ। ਦਿੱਕਤ ਦਾ ਸਾਹਮਣਾ ਨਹੀਂ ਕੋਈ ਕਰਨਾ ਪਏਗਾ, ਸਿੱਧਾ ਪੂਰਾ ਕੰਫਰਟੇਬਲ ਹੋ ਕੇ ਉਹ ਆਪਣੀ ਮੰਜ਼ਿਲ ਤੇ ਪਹੁੰਚ ਸਕਦਾ, ਯਾਨੀ ਕਿ ਦਰਸ਼ਨਾਂ ਵਾਸਤੇ ਪਹੁੰਚ ਸਕਦਾ। ਤਾਂ ਇਹ ਦਰਸ਼ਨਾਂ ਦੀ ਚਾਹ ਜਿਹੜੀ ਹੈ ਉਹ ਬੜੇ ਸ਼ਰਧਾਲੂਆਂ ਦੇ ਮਨਾਂ ਦੇ ਵਿੱਚ ਹੈਗੀ। ਦੋਸਤੋ, ਜੇਕਰ ਤੁਸੀਂ ਹਜ਼ੂਰ ਸਾਹਿਬ ਦੇ ਦਰਸ਼ਨਾਂ ਵਾਸਤੇ ਜਾਣਾ ਹੈ ਤੇ ਤੁਹਾਨੂੰ ਕੋਈ ਦਿੱਕਤ ਦਾ ਸਾਹਮਣਾ ਹੁਣ ਨਹੀਂ ਕਰਨਾ ਪਏਗਾ, ਕਿਉਂਕਿ ਇੱਕ ਨਿੱਜੀ ਕੰਪਨੀ ਦੇ ਵੱਲੋਂ ਇੱਕ ਬੱਸ ਸਰਵਿਸ ਸ਼ੁਰੂ ਕੀਤੀ ਗਈ ਹੈ, ਜਿਹਦੇ ਵਿੱਚ ਰੋਜ਼ ਸਵੇਰੇ ਕਰੀਬ ਅਸੀਂ ਕਹਿ ਸਕਦੇ ਕਿ ਹਫ਼ਤੇ ਵਿੱਚ 4 ਤੋਂ 5 ਦਿਨ ਸਵੇਰੇ 8 ਵਜੇ ਇਸ ਜਗ੍ਹਾ ਦੇ ਉੱਤੋਂ ਅੰਮ੍ਰਿਤਸਰ ਦੇ ਵਿੱਚੋਂ ਬੱਸ ਚੱਲੇਗੀ, ਜਿਹੜੇ ਸ਼ਰਧਾਲੂਆਂ ਨੂੰ ਹਜ਼ੂਰ ਸਾਹਿਬ ਪਹੁੰਚਾਏਗੀ। ਤਾਂ ਕਿੰਨੇ ਘੰਟਿਆਂ ਦੇ ਵਿੱਚ ਹਜ਼ੂਰ ਸਾਹਿਬ ਪਹੁੰਚਿਆ ਜਾਏਗਾ, ਕਿਸ ਤਰੀਕੇ ਨਾਲ ਸਾਰੀ ਪਲੈਨਿੰਗ ਰਹੇਗੀ, ਉਸ ਤੋਂ ਪਹਿਲਾਂ ਅਸੀਂ ਤੁਹਾਨੂੰ ਅੰਦਰ ਦੀ ਤਸਵੀਰ ਦਿਖਾਉਂਦੇ ਕਿ ਅੰਦਰ ਕਿਸ ਤਰੀਕੇ ਨਾਲ ਤਿਆਰੀਆਂ ਨੇ, ਅੰਦਰ ਬੱਸ ਜਿਹੜੀ ਬਣਾਈ ਕਿਸ ਤਰੀਕੇ ਨਾਲ ਹੈ। ਜੇਕਰ ਇੰਨਾ ਲੰਬਾ ਸਫ਼ਰ ਹੈ ਤਾਂ ਜਿਹੜੇ ਯਾਤਰੀ ਨੇ ਉਹ ਕਿਤੇ ਖੱਜਲ ਖੁਆਰ ਤੇ ਨਹੀਂ ਹੁੰਦੇ। ਅਸੀਂ ਉਹ ਵੀ ਤੁਹਾਡੇ ਨਾਲ ਜ਼ਰੂਰ ਤਸਵੀਰ ਸਾਂਝੀ ਕਰਾਂਗੇ ਕਿ ਕਿੱਡੇ ਰਿਲੈਕਸ ਹੋ ਕੇ ਜਿਹੜੇ ਯਾਤਰੀ ਨੇ ਉਹ ਜਾ ਸਕਦੇ ਨੇ। ਇੱਕ ਟ੍ਰੇਨ ਦਾ, ਇੱਕ ਅਸੀਂ ਕਹਿ ਸਕਦੇ ਕਿ ਵਧੀਆ ਟ੍ਰੇਨ ਦਾ ਸਵਾਦ ਇਸ ਬੱਸ ਦੇ ਵਿੱਚ ਬੈਠ ਕੇ ਆਉਂਦਾ ਪਿਆ। ਸੀਟਾਂ ਜਿਹੜੀਆਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਸਲੀਪਰ ਸੀਟਾਂ ਨੇ ਸਾਰੀਆਂ, ਬਹੁਤ ਵਧੀਆ ਤਰੀਕੇ ਦੇ ਨਾਲ ਇੱਕ ਖਾਸ ਤਸਵੀਰ ਜਿਹੜੀ ਅੱਜ ਨਜ਼ਰ ਆਉਂਦੀ ਪਈ ਹੈ। ਭੈਣ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਦਰਸ਼ਨਾਂ ਵਾਸਤੇ ਚੱਲੇ ਹੋ?
ਹਾਂਜੀ।
ਕਿਸ ਤਰ੍ਹਾਂ ਲੱਗਦਾ ਬੱਸ ਬਹੁਤ ਕੰਫਰਟੇਬਲ ਹੈ?
ਹਾਂਜੀ, ਬਹੁਤ ਵਧੀਆ, ਕੰਫਰਟੇਬਲ।
ਲੇਟ ਕੇ ਅਰਾਮ ਦੇ ਨਾਲ ਜਾਣਾ ਨਾ?
ਹਾਂਜੀ।
ਤਾਂ ਬਿਲਕੁਲ ਪਰਿਵਾਰ ਚ ਜਾ ਰਹੇ ਸਾਰੇ?
ਹਾਂਜੀ।
ਤਾਂ ਬਿਲਕੁਲ ਹੋਰ ਵੀ ਅਸੀਂ ਜਿਹੜੇ ਸ਼ਰਧਾਲੂ ਨੇ ਉਹਨਾਂ ਨਾਲ ਅਸੀਂ ਜ਼ਰੂਰ ਗੱਲਬਾਤ ਸਾਂਝੀ ਕਰਾਂਗੇ ਕਿ ਤਿਆਰੀਆਂ ਕਿਸ ਤਰੀਕੇ ਦੀਆਂ ਨੇ। ਸਤਿ ਸ਼੍ਰੀ ਅਕਾਲ, ਕੀ ਹਾਲ ਬੇਟਾ, ਠੀਕ ਹੋ?
ਹਾਂਜੀ, ਵਧੀਆ।
ਕਿੱਥੇ ਚੱਲੇ ਹੋ?
ਹਜ਼ੂਰ ਸਾਹਿਬ।
ਹਜ਼ੂਰ ਸਾਹਿਬ ਦਰਸ਼ਨਾਂ ਵਾਸਤੇ ਚੱਲੇ ਹਨਾ?
ਹਾਂਜੀ ਹਾਂਜੀ।
ਕਿੰਨੇ ਜਣੇ ਸਾਰੇ ਚੱਲੇ ਪਰਿਵਾਰ ਚ?
ਹਾਂਜੀ।
ਵਧੀਆ ਲੱਗਾ, ਕੰਫਰਟੇਬਲ ਹੋ ਕੇ ਬੈਠੇ ਹੋ?
ਹਾਂਜੀ ਹਾਂਜੀ।
ਵਧੀਆ ਲੱਗਾ ਹਨਾ?
ਹਾਂਜੀ।
ਤਾਂ ਬਿਲਕੁਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਕਹਿਣਾ ਚਾਹੁੰਦੇ ਹੋ ਹਜ਼ੂਰ ਸਾਹਿਬ ਦੇ ਵਾਸਤੇ?
ਬਹੁਤ ਵਧੀਆ ਜੀ।
ਇੱਕ ਖਾਸ ਉਪਰਾਲਾ ਕੀਤਾ ਗਿਆ, ਕਦੀ ਅਸੀਂ ਟ੍ਰੇਨ ਦੇ ਵਿੱਚ ਜਾਂਦੇ ਸੀ ਤੇ ਜੇ ਜਹਾਜ਼ 'ਚ ਜਾਣਾ ਪੈਂਦਾ ਤੇ ਪੈਸੇ ਬਹੁਤ ਲੱਗ ਜਾਂਦੇ ਸੀ ਹਨਾ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਖਾਸ ਇੱਕ
ਹਾਂਜੀ ਹਾਂਜੀ, ਬਹੁਤ ਵਧੀਆ, ਬਹੁਤ ਘੱਟ ਪੈਸਿਆਂ ਵਿੱਚ ਬਹੁਤ ਵਧੀਆ ਸਹੂਲਤਾਂ, ਸਾਰੀ ਵਧੀਆ ਸਭ ਕੁਛ।
ਵਧੀਆ ਸਹੂਲਤ ਹੈ ਨਾ, ਹੋਣੀ ਚਾਹੀਦੀ ਹੈ ਤੇ ਤਾਂ ਬਿਲਕੁਲ।
ਹਾਂਜੀ ਹਾਂਜੀ, ਬਹੁਤ ਵਧੀਆ। ਹਾਂਜੀ ਹਾਂਜੀ, ਬਹੁਤ ਵਧੀਆ।
ਇੱਕ ਵਾਰ ਅੰਦਰ ਦਿਖਾਓ, ਲੰਬੇ ਰੁੱਖ, ਬਿਲਕੁਲ ਤਸਵੀਰ ਦਿਖਾਓ ਕਿ ਕਿਸ ਤਰੀਕੇ ਦੇ ਨਾਲ ਇਹ ਜਿਹੜੀ ਬੱਸ ਦੀ ਅੰਦਰ ਬਣਾਉਣ ਦੀ ਪਲੈਨਿੰਗ ਜਿਹੜੀ ਕੀਤੀ ਗਈ ਹੈ। ਆ ਦੇਖ ਸਕਦੇ ਹੋ ਸਾਰੀਆਂ ਸੀਟਾਂ ਸਲੀਪਰ ਨੇ, ਲੰਬਾ ਸਫ਼ਰ ਹੈ, 35 ਤੋਂ 40 ਘੰਟਿਆਂ ਦੇ ਵਿੱਚ ਅਸੀਂ ਪਹੁੰਚਦੇ ਹਾਂ। ਤਾਂ 35 ਤੋਂ 40 ਘੰਟਿਆਂ 'ਚ ਜਦੋਂ ਅਸੀਂ ਪਹੁੰਚਾਂਗੇ ਤਾਂ ਰਿਲੈਕਸ ਹੋ ਕੇ ਜਾਵਾਂਗੇ ਤੇ ਗੱਲ ਫੇਰ ਬਣੇਗੀ। ਸਤਿ ਸ਼੍ਰੀ ਅਕਾਲ, ਕੀ ਨਾਮ ਤੁਹਾਡਾ, ਕੀ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ। ਜੋਧਵੀਰ ਸਿੰਘ। ਭਾਜੀ, ਬਹੁਤ ਵਧੀਆ ਉਪਰਾਲਾ ਹੈ। ਟ੍ਰੇਨ 'ਤੇ ਜਾਈਦਾ, 1-2 ਮਹੀਨੇ ਬੁਕਿੰਗ ਨਹੀਂ ਮਿਲਦੀ। ਇਹਦੀ ਚਲੋ ਡੇਲੀ ਬੁਕਿੰਗ ਮਿਲ ਜਾਂਦੀ, ਕੱਲ੍ਹ ਕਰਾਈ ਅੱਜ ਮਿਲ ਗਈ ਆਪਾਂ ਨੂੰ।
ਅੱਜ ਬੁਕਿੰਗ?
ਹਾਂਜੀ, ਮੈਨੂੰ ਬਹੁਤ ਵਧੀਆ ਭਾਜੀ ਉਪਰਾਲਾ ਹੈ, ਰੇਟ ਵੀ ਜੈਨੂਅਨ ਹੀ ਹੈ।
ਪਰ ਇੱਕ ਮੈਂ ਦੇਖਿਆ ਵੀ ਪੂਰੇ ਸਵਾਦ ਨਾਲ ਬੈਠੇ ਲੰਮੇ ਪਏ ਰਮਾਨ ਦੇ ਨਾਲ।
ਪੈ ਭਾਜੀ, ਕੋਈ ਕੋਈ ਟੈਨਸ਼ਨ ਨਹੀਂ, ਕੋਈ ਸਮਾਨ ਦੀ ਸਾਰੀ ਸੇਫਟੀ ਹੈ।
ਟੈਨਸ਼ਨ ਕੋਈ
ਕੋਈ ਟ੍ਰੇਨ 'ਚ ਜਾਈਦਾ, ਸਮਾਨ ਦੀ ਸੇਫਟੀ 35-36 ਘੰਟੇ ਕਹਿੰਦੇ ਪਹੁੰਚ ਜਾਂਗੇ।
ਕਿੰਨੀ ਦੇਰ 'ਚ ਕਹਿੰਦੇ ਪਹੁੰਚ ਜਾਂਗੇ? 35-36।
ਹਾਂਜੀ, ਕੱਲ੍ਹ ਸ਼ਾਮ ਤੱਕ ਪਹੁੰਚ ਜਾਂਗੇ। ਹਾਂਜੀ, ਬਹੁਤ ਵਧੀਆ ਉਪਰਾਲਾ ਭਾਜੀ।
ਬਿਲਕੁਲ ਬਿਲਕੁਲ, ਵਾਕਈ ਬਹੁਤ ਵਧੀਆ ਉਪਰਾਲਾ ਵਾ। ਤਾਂ ਇਹ ਖਾਸ ਤਸਵੀਰ ਹੈ, ਇਹ ਅੰਮ੍ਰਿਤਸਰ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। ਤਾਂ ਅੰਮ੍ਰਿਤਸਰ ਤੋਂ ਅਸੀਂ ਕਹਿ ਸਕਦੇ ਕਿ ਸਵੇਰੇ 8 ਵਜੇ ਇਹ ਬੱਸ ਚੱਲਦੀ ਆ। 8 ਵਜੇ ਚੱਲਣ ਤੋਂ ਬਾਅਦ ਇਹ ਬੱਸ ਜਿਹੜੀ ਆ 35 ਤੋਂ 40 ਘੰਟਿਆਂ ਦੇ ਵਿੱਚ ਵਿੱਚ ਇਹ ਬੱਸ ਹਜੂਰ ਸਾਹਿਬ ਪਹੁੰਚਦੀ ਆ। ਤਾਂ ਇਹ ਖਾਸ ਤਸਵੀਰ ਅੰਮ੍ਰਿਤਸਰ ਦੀ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। ਇੱਕ ਵਾਰ ਅਸੀਂ ਡਰਾਈਵਰ ਸਾਹਿਬਾਨ ਜਿਹੜੇ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਸਾਂਝੀ ਕਰਾਂਗੇ ਕਿ ਕਿਹੜੇ ਕਿਹੜੇ ਸਟਾਪ ਹੋਣਗੇ ਰਸਤੇ ਦੇ ਵਿੱਚ, ਕਿਸ ਤਰੀਕੇ ਦੇ ਨਾਲ ਸਮਾਂ ਮਿੱਥਿਆ ਗਿਆ, ਕਿੰਨੇ ਸਮੇਂ ਦੇ ਵਿੱਚ ਅਸੀਂ ਪਹੁੰਚਾਂਗੇ, ਇਹ ਅਸੀਂ ਜ਼ਰੂਰ ਗੱਲਬਾਤ ਸਾਂਝੀ ਕਰਾਂਗੇ। ਪਰ ਉਸ ਤੋਂ ਪਹਿਲਾਂ ਜਿਹੜੀਆਂ ਇਹ ਖੂਬਸੂਰਤ ਸੀਟਾਂ ਜਿਹੜੀਆਂ ਬਣਾਈਆਂ ਨੇ, ਜਿਸ ਤਰ੍ਹਾਂ ਇਸ ਤਰ੍ਹਾਂ ਲੱਗਦਾ ਕਿ ਘਰ ਦੇ ਵਿੱਚ ਅਸੀਂ ਬੈਠੇ ਹਾਂ, ਬੈੱਡ ਦੇ ਵਿੱਚ ਬੈਠੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਚਾਹੁੰਦੇ ਹੋ? ਇੱਕ ਖਾਸ ਤੁਹਾਡੇ ਵੱਲੋਂ ਉਪਰਾਲਾ ਕੀਤਾ ਗਿਆ, ਨਾਮ ਕੀ ਤੁਹਾਡਾ ਦੱਸੋ?
ਮੇਰਾ ਨਾਮ ਗੁਰਵਿੰਦਰ ਸਿੰਘ ਰਾਜੂ ਜੀ, ਔਰਬਿਟ ਇੰਚਾਰਜ ਅੰਮ੍ਰਿਤਸਰ।
ਕੀ ਕਹਿਣਾ ਚਾਹੁੰਦੇ ਹੋ?
ਸਰ, ਮੈਂ ਇਹੋ ਕਹਿਣਾ ਚਾਹੁੰਦਾ ਵੀ ਲੋਕਾਂ ਦੀ ਡਿਮਾਂਡ ਤੇ ਬਹੁਤ ਚਿਰ ਤੋਂ ਖੱਜਲ ਖੁਆਰੀ ਹੁੰਦੀ ਸੀ ਉਹਨਾਂ ਨੂੰ, ਉਹਨਾਂ ਵਾਸਤੇ ਲਗਜ਼ਰੀ ਕੋਚ ਜਿਹੜੀ ਆਪਣਾ ਬੱਸ ਉਹਨਾਂ ਸੇਵਾ 'ਚ ਹਾਜ਼ਰ ਕੀਤੀ ਆ। ਜਿਹੜੇ ਆਪ ਸਲੀਪਰ ਨੇ, ਟੋਟਲ 42 ਸਲੀਪਰ ਨੇ ਤੇ ਸਲੀਪਰ ਵੀ ਆਮ ਬੱਸਾਂ ਨਾਲੋਂ ਉਹਨਾਂ ਦੇ ਖੁੱਲੇ ਵੇਖ ਕੇ ਬਣਾਏ ਗਏ ਨੇ, ਜਿਸ ਤਰ੍ਹਾਂ ਕਿਸੇ ਨੂੰ ਕੋਈ ਪਰੇਸ਼ਾਨੀ ਨਾ ਹੋਏ ਆਉਣ ਜਾਣ ਦੇ ਵਿੱਚ। ਡਬਲ ਡਬਲ ਬਲੋਰ ਲੱਗੇ ਆ ਚਾਰਜਿੰਗ ਪੁਆਇੰਟ, ਕਿਸੇ ਚੀਜ਼ ਦੀ ਕੋਈ ਵੀ ਉਹਨਾਂ ਨੂੰ ਦਿੱਕਤ ਨਹੀਂ ਆਏਗੀ। ਬੱਸ ਦਾ ਜਿਹੜੀ ਬੱਸ ਸਪੈਸ਼ਲ ਕਹਿ ਕੇ ਬਣਵਾਈਆਂ, ਤਿਆਰ ਕਰਵਾਈਆਂ ਨੇ, ਆਮ ਬੱਸਾਂ ਨਾਲ ਇਹਨਾਂ ਦਾ ਬਹੁਤ ਜ਼ਿਆਦਾ ਫਰਕ ਹੈ। ਤੁਸੀਂ ਦੇਖ ਵੀ ਸਕਦੇ ਹੋ ਜਾ ਕੇ, ਬਿਲਕੁਲ ਖੁੱਲੀਆਂ ਡੁੱਲੇ ਸਲੀਪਰ ਨੇ, ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ ਆ। ਅੱਜ 8 ਵਜੇ ਚੱਲੇਗੀ ਬੱਸ ਇਹ, ਕੱਲ ਸ਼ਾਮ ਨੂੰ 7 ਵਜੇ ਪਹੁੰਚੇਗੀ ਹਜ਼ੂਰ ਸਾਹਿਬ। ਹਾਂਜੀ, ਜਿੱਥੇ ਜਿੱਥੇ ਕਿਸੇ ਦਾ ਦਿਲ ਰੱਖਦਾ, ਕੋਈ ਐਮਰਜੈਂਸੀ ਹੋਏ, ਉੱਥੇ ਰੋਕ ਵੀ ਸਕਦੇ ਆ। ਜ਼ਰੂਰੀ ਨਹੀਂ ਹੈ ਵੀ ਆਪਾਂ ਕੋਈ ਚੀਜ਼ ਨਿਸ਼ਚਿਤ ਕੀਤੀ ਹੈ ਵੀ ਇੱਥੇ ਰੁਕੇਗੀ। ਕਿਸੇ ਤਰ੍ਹਾਂ ਦੀ ਕੋਈ ਵੀ ਪਰੇਸ਼ਾਨੀ ਹੁੰਦੀ ਹੈ ਕਿਸੇ ਪੈਸੇਂਜਰ ਨੂੰ, ਉੱਥੇ ਰੁਕ ਸਕਦੀ ਹੈ ਗੱਡੀ।
ਅੱਛਾ, ਪਲਾਨ ਕਿਸ ਤਰ੍ਹਾਂ ਦਿਮਾਗ 'ਚ ਆਇਆ ਕਿ ਇਸ ਤਰ੍ਹਾਂ ਦੀਆਂ ਬੱਸਾਂ ਚਾਹੀਦੀਆਂ ਨੇ ਹੋਣੀਆਂ? ਕਿਉਂਕਿ
ਸਰ, ਇੱਥੇ ਬੱਸ ਸਟੈਂਡ ਤੇ ਵੀ ਆ ਕੇ, ਉੱਥੇ ਹੈੱਡ ਆਫਿਸ ਤੇ ਵੀ ਜਾ ਕੇ ਲੋਕੀ ਸਾਰੇ ਜਿਹੜੇ ਆਉਂਦੇ ਸਨ ਆਪਣਾ ਦੱਸਦੇ ਹਨ ਵੀ ਬਹੁਤ ਜ਼ਿਆਦਾ ਖੱਜਲ ਖੁਆਰੀ ਹੁੰਦੀ ਆ, 3-3 ਮਹੀਨੇ ਪਹਿਲਾਂ ਟਿਕਟ ਬੁੱਕ ਕਰਾਉਣੀ ਪੈਂਦੀ ਆ ਟ੍ਰੇਨ ਦੇ ਵਿੱਚ। ਜਦੋਂ 3 ਮਿੰਟ ਪਹਿਲਾਂ ਟਿਕਟ ਬੁੱਕ ਕਰਾਈ, ਜਦੋਂ ਜਾਣ ਦਾ ਟਾਈਮ ਆਉਂਦਾ ਤਾਂ ਕੋਈ ਘਰ ਦੀ ਪਰੇਸ਼ਾਨੀ ਆ ਜਾਏ, ਮੁਸ਼ਕਲ ਆ ਜਾਏ, ਪੈਸੇ ਵੀ ਵੇਸਟ ਜਾਂਦੇ ਆ। ਇਹਦੇ ਵਿੱਚ ਇਸ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ ਹੈ।
ਬਿਲਕੁਲ, ਆਹ ਦੇਖ ਸਕਦੇ ਚਾਰਜਿੰਗ ਪੁਆਇੰਟ ਤੱਕ ਲੱਗੇ ਹੋਏ ਨੇ ਹਰ ਜਗ੍ਹਾ ਉੱਤੇ, ਯਾਨੀ ਕਿ ਜਿਹੜਾ ਸੀਟ ਦੇ ਉੱਤੇ ਬਹਿ ਗਿਆ ਉਹਨੂੰ ਦਿੱਕਤ ਦਾ ਸਾਹਮਣਾ ਨਹੀਂ ਕੋਈ ਕਰਨਾ ਪਏਗਾ, ਸਿੱਧਾ ਪੂਰਾ ਕੰਫਰਟੇਬਲ ਹੋ ਕੇ ਉਹ ਆਪਣੀ ਮੰਜ਼ਿਲ ਤੇ ਪਹੁੰਚ ਸਕਦਾ, ਯਾਨੀ ਕਿ ਦਰਸ਼ਨਾਂ ਵਾਸਤੇ ਪਹੁੰਚ ਸਕਦਾ। ਤਾਂ ਇਹ ਦਰਸ਼ਨਾਂ ਦੀ ਚਾਹ ਜਿਹੜੀ ਆ ਉਹ ਬੜੇ ਸ਼ਰਧਾਲੂਆਂ ਦੇ ਮਨਾਂ ਦੇ ਵਿੱਚ ਹੈਗੀ ਸੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ।
ਵਧੀਆ ਲੱਗਾ ਜੀ?
ਬਹੁਤ ਵਧੀਆ ਜੀ। ਟ੍ਰੇਨ ਦੀ ਟਿਕਟ ਨਹੀਂ ਮਿਲਦੀ ਤੇ ਮੁੰਡਾ ਆਇਆ ਬਾਹਰੋਂ, ਕਹਿੰਦਾ ਦਰਸ਼ਨ ਕਰਨੇ ਕਰਨੇ ਆ, ਤੇ ਰੱਬ ਵੱਲੋਂ ਹੀ ਬੱਸ ਦੀ ਸਰਵਿਸ ਸ਼ੁਰੂ ਹੋ ਗਈ ਤੇ ਉਸੇ ਵਕਤ ਟਿਕਟਾਂ ਕਰੇ। ਬਹੁਤ ਵਧੀਆ ਹੋ ਗਿਆ ਜੀ।
ਪਰਿਵਾਰ ਚੱਲਾ ਜੀ?
ਹਾਂਜੀ।
ਅੱਛਾ, ਦਰਸ਼ਨਾਂ ਦੀ ਖਿੱਚ ਜਿਹੜੀ ਹੁੰਦੀ ਹੈ ਉਦੋਂ ਕਿਤੇ ਨਾ ਕਿਤੇ ਨਾ ਮਾਯੂਸ ਹੋ ਜਾਂਦਾ ਬੰਦਾ ਜਦੋਂ ਟਿਕਟ ਨਹੀਂ ਮਿਲਦੀ ਜਾਂ ਫਿਰ ਜਾਣ ਦੀ ਸੁਵਿਧਾ ਰੁਕ ਜਾਂਦੀ ਆ। ਤਾਂ ਹੁਣ ਸੁਵਿਧਾਵਾਂ ਜਿਹੜੀਆਂ ਨੇ ਬਹੁਤ ਨੇ ਦਰਸ਼ਨਾਂ ਵਾਸਤੇ।
ਹਾਂਜੀ, ਬਹੁਤ। ਅਸੀਂ ਸੋਚਿਆ ਨਹੀਂ ਵੀ ਇਹ ਕੰਮ ਹੋ ਜਾਊਗਾ ਤੇ ਜਿਹੜਾ ਹੋ ਗਿਆ।
ਲੇਟ ਕੇ ਜਾਣਾ ਰਮਾਨ ਦੇ ਨਾਲ।
ਹਾਂਜੀ, ਮਹਾਰਾਜ ਦਾ ਨਾਮ ਲੈਂਦੇ ਜਾਵਾਂਗੇ ਜੀ।
ਬਿਲਕੁਲ, ਮਹਾਰਾਜ ਦਾ ਨਾਮ ਲੈਂਦੇ ਹੋਏ ਜਾਵਾਂਗੇ। ਤਾਂ ਗੱਲਬਾਤ ਅਸੀਂ ਜਿਹੜੇ ਡਰਾਈਵਰ ਸਾਹਿਬਾਨ ਨੇ ਉਹਨਾਂ ਦੇ ਨਾਲ ਵੀ ਜ਼ਰੂਰ ਕਰਕੇ ਦੇਖਦੇ ਹਾਂ। ਫਿਲਹਾਲ ਦੀ ਘੜੀ ਜਿਹੜੀ ਇੱਥੋਂ ਦੀ ਤਸਵੀਰ ਹੈ ਉਹ ਦੱਸਦੀ ਹੈ ਕਿ ਤਿਆਰੀਆਂ ਜਿਹੜੀਆਂ ਨੇ ਉਹ ਕਿਸ ਤਰੀਕੇ ਨਾਲ ਕੀਤੀਆਂ ਹੋਈਆਂ ਨੇ, ਉਹ ਜ਼ਰੂਰ ਇੱਥੇ ਦੱਸ ਦਿੱਤਾ ਗਿਆ। ਤਾਂ ਸੋ ਤਿਆਰੀ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਕਹਿਣਾ ਚਾਹੁੰਦੇ ਹੋ? ਇੱਕ ਖਾਸ ਤਿਆਰੀ ਹੈ ਤਾਂ ਤੁਹਾਡੇ ਵਾਸਤੇ ਇੱਕ ਸੇਵਾ ਵੀ ਹੈ।
ਹਾਂਜੀ।
ਕਿੰਨੇ ਵਜੇ ਚੱਲਦੀ ਹੈ ਤੇ ਕੀ ਨਾਮ ਤੁਹਾਡਾ?
ਕੁਲਵਿੰਦਰ ਸਿੰਘ।
ਕੁਲਵਿੰਦਰ ਜੀ, ਕਿੰਨੇ ਵਜੇ ਤੋਂ ਤੁਰਨੀ ਹੈ?
ਇੱਥੋਂ 8।
8 ਵਜੇ। ਕਿਹੜੇ ਕਿਹੜੇ ਵਾਰ ਜਾਂਦੀ ਹੈ?
ਇਹ ਹਫਤੇ 4 ਵਾਰ ਜਾਂਦੀ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ ਤੇ ਐਤਵਾਰ।
ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ ਤੇ ਐਤਵਾਰ।
ਹਾਂ।
ਤਾਂ ਰਾਹ 'ਚ ਕਿਹੜੇ ਕਿਹੜੇ ਸਟਾਪ ਹੋਣੇ, ਕਿੱਥੇ ਕਿੱਥੇ?
ਇੱਥੋਂ ਚੱਲ ਕੇ ਰਾਜਪੁਰੇ, ਫਿਰ ਦਿੱਲੀ, ਦਿੱਲੀ ਤੋਂ 5-6 ਹੁੰਦੇ ਆ, ਯਾਨੀ ਕਿ ਰਾਸਤੇ 'ਚ ਵੀ ਰੁਕਦੀ ਹੈ। ਹਾਂ, ਦਿੱਲੀ ਤੋਂ ਅੱਗੇ ਵੀ ਢਾਬਿਆਂ ਤੇ।
ਕੋਈ ਐਮਰਜੈਂਸੀ ਵਾਸਤੇ ਰੋਕਣੀ ਪਵੇ?
ਹਾਂਜੀ, ਰੁਕਦੀ ਹੈ ਜੀ।
ਉਹਦੇ ਵਾਸਤੇ ਵੀ
ਹਾਂਜੀ, ਰੁਕਦੀ ਹੈ। ਹਾਂਜੀ।
ਤਾਂ ਇਹ ਇੰਨਾ ਲੰਬਾ ਸਫ਼ਰ ਹੈ ਜਿਹੜਾ 35 ਤੋਂ 40 ਘੰਟੇ ਦਾ, ਤਾਂ ਦੋ ਡਰਾਈਵਰ ਜਾਂਦੇ ਨੇ ਜਾਂ?
ਹਾਂਜੀ, ਡਬਲ ਡਰਾਈਵਰ ਹੈ ਜੀ, ਇੱਕ ਕਨੈਕਟਰ, ਡਬਲ ਡਰਾਈਵਰ।
ਅੱਛਾ, ਇਹਦੀ ਟਿਕਟ ਵਗੈਰਾ ਕੀ ਰੱਖੀ ਹੋਈ ਹੈ?
4000 ਰੁਪਏ।
4000। ਬੁਕਿੰਗ ਕਿਸ ਤਰੀਕੇ ਨਾਲ ਕਰ ਸਕਦੇ?
ਆਨਲਾਈਨ ਵੀ ਹੈ ਤੇ ਔਨ the support ਵੀ ਹੋ ਜਾਂਦੀ ਹੈ।
ਔਨ the support ਵੀ ਹੋ ਸਕਦੀ ਆਨਲਾਈਨ।
ਹਾਂ।
ਤਾਂ ਹੁਣ ਜ਼ਿਆਦਾ ਸਵਾਰੀਆਂ ਜਿਹੜੀਆਂ ਉਹ ਕਿੱਥੋਂ ਪੈਂਦੀਆਂ ਤੇ ਤੁਹਾਨੂੰ ਕੀ ਲੱਗਦਾ ਕਿ ਜ਼ਿਆਦਾ ਕਿੱਥੋਂ ਜਾਂਦੇ ਨੇ ਲੋਕ? ਅੰਮ੍ਰਿਤਸਰੋਂ ਬਹਿ ਜਾਂਦੇ?
ਅੰਮ੍ਰਿਤਸਰੋਂ ਵੀ ਬੁਕਿੰਗ ਹੁੰਦੀ ਹੈ ਜੀ, ਜਲੰਧਰ ਤੋਂ, ਲੁਧਿਆਣਾ, ਰਾਜਪੁਰਾ ਸਾਡੇ ਦਫ਼ਤਰ ਆ, ਉੱਥੋਂ ਵੀ ਹੁੰਦੀ ਹੈ। ਪੰਜਾਬ ਸਾਰੇ, ਹਾਂ, ਸਾਰੇ ਪੰਜਾਬ ਤੋਂ ਹੀ ਹੁੰਦੀ ਤੇ ਹਾਂ।
ਜ਼ਿਆਦਾ ਪੰਜਾਬ ਤੋਂ ਹੀ ਹੁੰਦੀ ਹੈ। ਬਾਹਰ ਜਦੋਂ ਦਿੱਲੀ ਵਗੈਰਾ ਚੱਲਦੇ ਤਾਂ ਉਸ ਤੋਂ ਬਾਅਦ ਅੱਗੇ ਨਿਕਲ ਜਾਂਦੇ।
ਦਿੱਲੀ ਤੋਂ ਵੀ ਹੁੰਦੀ ਹੈ ਬੁਕਿੰਗ, ਹਾਂ, ਦਿੱਲੀ ਤੋਂ ਵੀ ਹੁੰਦੀ ਹੈ।
ਸ਼ਰਧਾਲੂਆਂ ਵਿੱਚ ਉਤਸ਼ਾਹ ਕਿੰਨਾ ਕੁ ਨਜ਼ਰ ਆਉਂਦਾ?
ਬਹੁਤ ਵਾਧੂ ਹੈ ਜੀ, ਬਹੁਤ ਖੁਸ਼ ਆ। ਟ੍ਰੇਨਾਂ ਦੀਆਂ ਟਿਕਟਾਂ ਨਹੀਂ ਮਿਲਦੀਆਂ ਲੋਕਾਂ ਨੂੰ, ਇਹਦੇ 'ਚ ਵਧੀਆ, ਨਾਲੇ ਜਿੱਥੇ ਵੀ ਹੁੰਦੀ ਆ ਕੋਈ ਵੀ ਪ੍ਰੋਬਲਮ ਆਉਂਦੀ ਆ, ਰੋਕ ਦਈਦੀ ਆ। ਹਾਂ, ਟ੍ਰੇਨਾਂ 'ਚ ਸਮਾਨ ਚੋਰੀ ਹੋ ਜਾਂਦਾ, ਇੱਥੇ ਸਮਾਨ ਚੋਰੀ ਚੂਰੀ ਹੋਣ ਦਾ ਕੋਈ ਡਰ ਨਹੀਂਗਾ।
ਸਵਾਦ ਆਂਦਾ ਵਾ ਕਿ ਜਦੋਂ ਰੱਬ ਨੇ ਉਹ ਕੰਮ ਦੇਤਾ ਤੁਹਾਨੂੰ ਜਿਹਦੇ ਵਿੱਚ ਸ਼ਰਧਾਲੂ ਤਰਸਦੇ ਨੇ, ਤੁਸੀਂ ਰੋਜ਼ ਜਾਂਦੇ ਹੋ?
ਹਾਂਜੀ, ਬਿਲਕੁਲ ਜੀ, ਸੇਵਾ ਹੀ ਆਈ ਅਸੀਂ ਤਾਂ, ਸੇਵਾ ਹੀ, ਬਿਲਕੁਲ ਸੇਵਾ ਜੀ।
ਤਾਂ ਬਿਲਕੁਲ ਸੇਵਾ ਵੀ ਹੈ ਨਾਲ ਇਹਨਾਂ ਦੀ, ਕਿਉਂਕਿ ਜਿਹੜੇ ਡਰਾਈਵਰ ਬੱਸ ਨੂੰ ਚਲਾਉਂਦੇ ਨੇ ਤਾਂ ਉਹਨਾਂ ਦੇ ਵਾਸਤੇ ਤਾਂ ਰੋਜ਼ ਹੀ ਦਰਸ਼ਨਾਂ ਦੇ ਵਾਸਤੇ ਉਹਨਾਂ ਨੇ ਰੋਜ਼ ਉਸ ਧਰਤੀ ਉੱਤੇ ਜਾਣਾ ਹੁੰਦਾ, ਜਿਹੜੇ ਸ਼ਰਧਾਲੂ ਕਿਤੇ ਨਾ ਕਿਤੇ ਇੰਤਜ਼ਾਰ ਕਰਦੇ ਨੇ ਕਿ ਕਦੋਂ ਸਾਨੂੰ ਮੌਕਾ ਮਿਲੇਗਾ ਤੇ ਕਦੋਂ ਅਸੀਂ ਉਹਨਾਂ ਦਰਸ਼ਨਾਂ ਦੇ ਵਾਸਤੇ ਉਸ ਧਰਤੀ ਦੇ ਉੱਤੇ ਪਹੁੰਚਾਂਗੇ। ਤਾਂ ਸ਼ਰਧਾਲੂ ਇੰਤਜ਼ਾਰ ਕਰਦੇ, ਪਰ ਜਿਹੜੇ ਡਰਾਈਵਰ ਸਾਹਿਬਾਨ ਨੇ ਉਹ ਕਿਤੇ ਨਾ ਕਿਤੇ ਖੁਸ਼ ਵੀ ਨੇ ਵੀ ਸਾਨੂੰ ਇਹ ਸੇਵਾ ਮਿਲੀ ਹੈ। ਤਾਂ ਇਹ ਖਾਸ ਉਪਰਾਲਾ ਜਿਹੜਾ ਵਾ ਇਸ ਕੰਪਨੀ ਵੱਲੋਂ ਕੀਤਾ ਗਿਆ, ਜਿੱਥੇ ਹਜੂਰ ਸਾਹਿਬ ਨੂੰ 4 ਦਿਨ ਹਫਤੇ ਦੇ ਵਿੱਚ ਬੱਸ ਤੋਰੀ ਜਾਂਦੀ ਹੈ ਦਰਸ਼ਨਾਂ ਦੇ ਵਾਸਤੇ। ਕੈਮਰਾਮੈਨ ਦਵਿੰਦਰ ਦੇ ਨਾਲ ਸੁਖਚੈਨ ਸਿੰਘ, Daily Post Punjabi, ਅੰਮ੍ਰਿਤਸਰ।